ਭਾਰਤੀ ਹਾਕੀ ਟੀਮ ਦੇ ਸਾਬਕਾ ਕਪਤਾਨ ਮਲੇਰ ਕੋਲਾ ਦੇ ਜ਼ਿਲ੍ਹਾ ਪੁਲਿਸ ਮੁਖੀ 올ੰਪੀਅਨ ਜਨਾਬ ਦਗਨ ਅਜੀਤ ਸਿੰਘ ਨੇ ਅੱਜ ਰਮਜ਼ਾਨ ਸ਼ਰੀਫ ਦੇ ਪਵਿੱਤਰ ਮਹੀਨੇ ਦੇ 13ਵੇਂ ਰੋਜ਼ੇ ਯਾਨੀ ਕਿ ਜੁਮੇ ਤੇ ਮੁਬਾਰਕ ਦਿਨ ਦੇ ਉੱਪਰ ਸਮੂਹ ਮੁਸਲਿਮ ਭਾਈਚਾਰੇ ਨੂੰ ਲੱਖ ਲੱਖ ਮੁਬਾਰਕ ਬਾਤ ਪੇਸ਼ ਕੀਤੀ ਹੈ ਅਤੇ ਉਹਨਾਂ ਹੌਲੀ ਦੇ ਪਵਿੱਤਰ ਤਿਉਹਾਰ ਦੇ ਮੌਕੇ ਤੇ ਵੀ ਸਬੂਤ ਦੇਸ਼ਮਾ ਸ਼ਰਮ ਮੁਬਾਰਕ ਬਾਤ ਪੇਸ਼ ਕੀਤੀ ਆ ਦਿਖਾਣਾ ਤੋਂ ਮਲੇਰ ਕੋਲਾ ਤੋਂ ਜਰਨਲਿਸਟ ਮੁਹੰਮਦ ਖਾਨ ਦੀ ਰਿਪੋਰਟ ਅੱਜ ਦਾ ਦਿਨ ਹੈ ਉਹਨਾਂ ਦਾ ਦੇਸ਼ ਵਾਸੀਆਂ ਵਾਸਤੇ ਬੜਾ ਪਵਿੱਤਰ ਦਿਨ ਹੈ ਔਰ ਖਾਸ ਕਰਕੇ ਮਰੀਰਕੋਟਲੇ ਵਾਸਤੇ ਬੜਾ ਇੱਕ ਪਵਿੱਤਰ ਦਿਨ ਹੈ ਕਿਉਂਕਿ ਇੱਥੇ ਮੁ슬ਮਾਨ ਭਾਈਚਾਰਾ ਕਾਫੀ ਰਹਿੰਦਾ ਮੈਂ ਉਹਨਾਂ ਨੂੰ ਰਮਜ਼ਾਨ ਦੇ 10ਵੇਂ ਰੋਜ਼ੇ ਦੀ ਮੁਬਾਰਕਬਾਦ ਦੇਣਾ ਚਾਹੁੰਦਾ ਤੇ ਨਾਲ ਨਾਲ ਅੱਜ ਹੋਲੀ ਦਾ ਤਿਉਹਾਰ ਵੀ ਹੈ ਤੇ ਉਹਨਾਂ ਨੂੰ ਸਾਰਿਆਂ ਨੂੰ ਦੇਸ਼ ਵਾਸੀਆਂ ਨੂੰ ਆਪਣੇ ਸ਼ਹਿਰ ਵਾਸੀਆਂ ਨੂੰ ਇਸ ਚੀਜ਼ ਦੀ ਹੋਲੀ ਦੀ ਮੁਬਾਰਕਬਾਦ ਦੇਣਾ ਚਾਹੁੰਦਾ ਤੇ ਸਾਡੀ ਪੁਲਿਸ ਦਾ ਸੈਯੋਗ ਰਹੂਗਾ ਪੂਰਾ ਅਵੇਲੇਬਿਲਿਟੀ ਹੈ 12ਵੀਂ ਅਸੀਂ ਫੋਰਸ ਮੰਗਾਈ ਹੈ ਤਾਂ ਕਿ ਮਰੇਰਕੋਟਲੇ ਦੇ ਵਿੱਚ ਸਾਰੇ ਭਾਈਚਾਰੇ ਕੋਈ ਵੀ ਧਰਮ ਦਾ ਹੈਗਾ ਵਧੀਆ ਤਰੀਕੇ ਨਾਲ ਆਪਸ ਭਾਈਚਾਰੇ ਨਾਲੇ ਤਿਉਹਾਰ ਮਨਾਣ ਤੇ ਆਪਣਾ ਵਧੀਆ ਤਰੀਕੇ ਨਾਲ ਅੱਲਾ ਨੂੰ ਯਾਦ ਕਰਨ Holi ਵਾਲੇ Holi ਮਨਾਣ ਤੇ ਅੱਜ ਬਾਬਾ ਹੈਦਰ ਸ਼ੇਖ ਦਾ ਵੀ ਬੜਾ ਵੱਡਾ ਮੇਲਾ ਹੈ ਜਿਹਦੇ ਕਰਕੇ ਅਸੀਂ 12ਵੀਂ ਫੋਰਸ ਮੰਗਾਈ ਤੇ ਮੈਂ ਅੱਜ ਬੜਾ ਮਨੇਰਕੋਟਲੇ ਦੇ ਲੋਕਾਂ ਨੂੰ ਅਪੀਲ ਵੀ ਕਰਦਾ ਵਧਾਈ ਵੀ ਦਿਨਾ ਵੀ ਕੋਈ ਥੋੜੀ ਬੋਤੀ ਜਿਹੀ ਕਿਤੇ ਗੱਲਬਾਤ ਹੋ ਵੀ ਜਾਂਦੀ ਹੈ ਤੇ ਅੱਜ ਦਾ ਖੁਸ਼ੀਆਂ ਭਰਿਆ ਦਿਨ ਨੂੰ ਇਸ ਚੀਜ਼ ਨੂੰ ਆਪਾਂ ਪਰਸਨਲੀ ਲੈਣਾ ਤਾਂ ਕਿ ਆਪਾਂ ਵਧੀਆ ਮਾਹੌਲ ਬਣਾ ਕੇ ਰੱਖੀਏ ਤੇ ਅਮਨ ਸ਼ਾਂਤੀ ਨਰ ਰਹੀਏ ਸਰ ਹੁੱਲੜ ਬਾਜ਼ਾਂ ਨੂੰ ਕੀ ਮੈਸੇਜ ਹੈ ਤੁਹਾਡਾ ਜੋ ਹੁੱਲੜ ਬਾਜ਼ ਜਿਹੜੇ ਹੈਗੇ ਨੇ ਉਹਨਾਂ ਨੂੰ ਬੜਾ ਪਹਿਲੇ ਵੀ ਬਲੇਡ ਕਾਟਰ ਪੁਲਿਸ ਵੱਲੋਂ ਹਮੇਸ਼ਾ ਹੀ ਮੈਸੇਜ ਜਾਂਦਾ ਵੀ ਜੇ ਕੋਈ ਹੁੱਲੜ ਬਾਜ਼ੀ ਹੋਈ ਉਹਦੇ ਨਾਲ ਸਖਤੀ ਨਾਲ ਪੇਸ਼ ਆਇਆ ਜਾਇਆ ਜਾਏਗਾ ਅੱਗੇ ਵੀ ਉਹਨਾਂ ਨਾਲ ਸਖਤੀ ਨਾਲ ਹੀ ਪੇਸ਼ ਆਇਆ ਜਾਂਦਾ ਤੇ ਮੈਂ ਉਹਨਾਂ ਨੂੰ ਵੀ ਚੇਤਾਵਨੀ ਦੇਣਾ ਵੀ ਜੇ ਕੋਈ ਸ਼ਾਂਤੀ ਪਸੰਦ ਲੋਕਾਂ ਨੂੰ ਜੇ ਕੋਈ ਹੁਲੜ ਬਾਈ ਤਾੰਕਰਣਗੇ ਉਹਦੇ ਨਾਲ ਸ਼ਕਤੀ ਨਾਲ ਪੇਸ਼ ਆਓ ਧੰਨਵਾਦ ਜੀ